ਸੀਨੀਅਰ ਲੀਡਰ ਪਹੁੰਚ ਰਹੇ ਨੇ, ਅੱਜ ਨਾਮਜ਼ਦਗੀ ਭਰੀ ਜਾਣੀ ਹੈ ਜੀ।
ਸਾਡੀ ਆਫੀਸ਼ੀਅਲੀ ਸ਼ੁਰੂਆਤ ਅੱਜ ਤੋਂ ਹੋਣੀ ਹੈ।
ਬਹੁਤ ਹੀ ਸਤਿਕਾਰਯੋਗ ਸਾਡੇ ਵਿਚਕਾਰ ਅੱਜ ਪਹੁੰਚਣਗੇ ਭੁਪੇਸ਼ ਬਘੇਲ ਸਾਹਿਬ, general secretary All India Congress Committee, incharge Punjab Pradesh Congress Committee, Sudhir Dalvi Sahib, secretary All India Congress Committee, incharge ਕੋ ਇੰਚਾਰਜ Punjab Pradesh Congress Committee Amarinder Singh Raja Warring ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ।
ਪਿਛਲੇ ਤਿੰਨ ਸਵਾ ਤਿੰਨ ਮਹੀਨੇ ਤੋਂ ਸਾਰੀ ਕੰਸਟੀਚੁਐਂਸੀ ਦਾ ਦੌਰਾ ਕਰ ਰਹੇ, ਹਰੇਕ ਨੂੰ ਮਿਲ ਰਹੇ, ਹਰੇਕ ਨਾਲ ਆਪਣੇ ਰਿਸ਼ਤੇ ਦੁਬਾਰਾ ਤੋਂ ਬਿਠਾ ਰਹੇ। ਮੇਰਾ ਖਿਆਲ ਜਿਹੋ ਜਿਹਾ ਮਾਹੌਲ ਦੇਖਣ ਨੂੰ ਮਿਲਿਆ ਹੈ, ਉਹ ਰਿਫਲੈਕਟ ਕਰ ਰਿਹਾ ਅੱਜ ਇੱਥੇ। ਬਗੈਰ ਬੁਲਾਏ ਲੋਕ ਆ ਰਹੇ ਹੈ।
ਬਹੁਤ ਹੀ ਸਤਿਕਾਰਯੋਗ ਸਾਡੇ ਇਸ ਲੁਧਿਆਣਾ ਵੈਸਟ ਦੀ ਜਿਹੜੀ ਜ਼ਿਮਨੀ ਚੋਣ ਹੋ ਰਹੀ ਹੈ, ਉਸ ਦੇ ਇੰਚਾਰਜ ਕਪੂਰਥਲਾ ਨਹੀਂ, ਮੈਂ ਸਮਝਦਾ
ਮਤਲਬ ਸਾਡੇ ਆ ਟੈਂਟ ਛੋਟੇ ਹੈ, ਲੋਕ ਜ਼ਿਆਦਾ ਹੈ, ਪਰ ਇਹ ਉਤਸ਼ਾਹ ਤੋਂ ਇੱਕ ਨਾ ਹੌਸਲਾ ਮਿਲਦਾ ਹੈ। ਉਹ
ਸਰ, ਜਿਸ ਤਰ੍ਹਾਂ ਕਿ ਕਹਿੰਦੇ ਸਾਰੀ ਸੀਨੀਅਰ ਲੀਡਰਸ਼ਿਪ ਪਹੁੰਚ ਰਹੀ ਹੈ, ਕਹਿੰਦੇ ਮਤਭੇਦ ਸੀਗੇ ਪਰ ਦੂਰ ਹੋ ਗਏ ਨੇ, ਅੱਜ ਇੱਕ ਪਲੇਟਫਾਰਮ ਤੇ ਨਜ਼ਰ।
ਪੰਜਾਬ ਦੀ ਆਨ ਬਾਨ ਤੇ ਸ਼ਾਨ ਰਾਣਾ ਗੁਰਜੀਤ ਸਿੰਘ ਜੀ, ਸਾਬਕਾ ਮੰਤਰੀ ਪੰਜਾਬ, ਐਮਐਲਏ ਕਪੂਰਥਲਾ, ਔਰ ਉਹਨਾਂ ਦੇ ਨਾਲ ਸੁੰਦਰ ਸ਼ਾਮ ਅਰੋੜਾ ਜੀ, ਕੋ ਇੰਚਾਰਜ ਪੰਜਾਬ ਪ੍ਰਦੇਸ਼ ਦੇ ਸਾਡੇ ਜਨਰਲ ਸਕੱਤਰ ਵੀ ਨੇ, ਉਹ ਕੋ ਇੰਚਾਰਜ ਨੇ ਸਾਡੇ ਇਸ ਕੰਸਟੀਚੁਐਂਸੀ ਦੇ ਜਿਹੜਾ ਬਾਈ ਇਲੈਕਸ਼ਨ ਹੋ ਰਿਹਾ।
ਵਿਚਾਰਾਂ ਦੀ ਲੜਾਈ ਡੈਮੋਕ੍ਰੇਸੀ 'ਚ ਉਹ ਸੰਸਥਾ ਦੀ ਮਜ਼ਬੂਤੀ ਦੀ ਨਿਸ਼ਾਨੀ ਹੈ। ਮੇਰੇ ਕਿਸੇ ਨਾਲ ਵੀ ਕੋਈ ਵਿਚਾਰਾਂ ਦਾ ਹੋ ਸਕਦਾ ਹੈ ਵੀ ਨਾ ਮੇਲ ਖਾਂਦੇ ਹੋਣ, ਪਰ ਜਦੋਂ ਲੜਾਈ ਹੈ, ਜਦੋਂ ਜੰਗ ਹੈ, ਸਾਰੇ ਦੀ ਸਾਰੀ ਕਾਂਗਰਸ ਇਕੱਠੀ ਹੈ। ਤੁਸੀਂ ਅੱਜ ਦੇਖੋ,
ਮੈਂ ਸਾਰੇ ਸਾਥੀਆਂ ਨੂੰ ਨਮਰਤਾ ਸਹਿਤ ਬੇਨਤੀ ਕਰਦਾ ਗੜਿਆ ਸਾਹਿਬ
ਵੱਡਾ ਫਾਇਦਾ ਮਿਲੇਗਾ ਏਕਤਾ ਦਾ।
ਕਾਂਗਰਸ ਹਮੇਸ਼ਾ ਇਕੱਠੀ ਹੈ। ਮੈਂ ਤੁਹਾਨੂੰ ਦੱਸਿਆ, ਹਰ ਸੰਸਥਾ 'ਚ ਜਿਹੜਾ ਵਿਚਾਰਾਂ ਦਾ ਮਤਭੇਦ ਹੈ ਨਾ, ਇਹ ਉਹਦੀ ਮਜ਼ਬੂਤੀ ਦੀ ਨਿਸ਼ਾਨੀ ਹੁੰਦੀ।
ਆ ਗਏ ਜੀ, ਆ ਗਏ, ਆ ਗਏ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਸੱਜੇ ਪਾਸੇ ਜਿੱਥੇ ਲੰਗਰ ਲੱਗਿਆ ਉਹਦੇ ਨਾਲ ਹੀ ਪਾਣੀ ਦੇ ਕੱਪ ਲੱਗੇ ਆ, ਜਿਹਨੇ ਵੀ
ਅੱਜ ਲੱਗਦਾ ਹੈ ਮੁਕਾਬਲਾ ਕਿਹਦੇ ਨਾਲ ਆ ਜੀ ਅੱਜ ਕਿਸ ਤਰ੍ਹਾਂ ਦਾ ਲ-
ਅਸੀਂ ਇਲੈਕਸ਼ਨ ਨੂੰ ਇਲੈਕਸ਼ਨ ਲੈਂਦੇ ਆ, ਵੱਡੀ ਗੱਲ ਨਹੀਂ ਕਰਨੀ, ਕੋਈ ਹਾਈਪੋਥੈਟੀਕਲ ਗੱਲ ਨਹੀਂ
ਪਾਣੀ ਪੀਣਾ ਧੁਰ ਤੱਕ ਪਾਣੀ ਨੂੰ ਪਾਣੀ ਲੱਗਿਆ, ਸਾਰੇ ਪਾਣੀ ਪੀ ਸਕਦੇ।
ਕਿੰਨੇ ਵਜੇ ਨੋਮੀਨੇਸ਼ਨ
ਕਰਨੀ।
ਹਾਂਜੀ ਸੁਖਦੇਵ ਸਿੰਘ ਜੀ।
ਭਰੀ ਜਾਊਗੀ? ਕਿੰਨੇ?
ਹੁਣ ਤੋਂ ਘੰਟੇ ਬਾਅਦ।
ਕਿੰਨੇ?